ਇੱਥੇ ਕਿ ਖਾਸ ਵਾਰ ਇਹ ਨੇ, ਇੱਕ ਜਿਹੜਾ ਕਿ ਮੈਂਟਲੀ ਕੋਈ ਹੋ ਜਾਏ ਪਾਗਲਪਨ, ਇੱਕ ਜਿਹਨੂੰ ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ ਉਸ ਤੋਂ ਪਹਿਲੋਂ ਇੱਥੇ ਆਉਣਾ ਚਾਹੀਦਾ ਹੈ, ਤੇ ਤੀਸਰਾ ਕੋਹੜੀ ਬੰਦਾ। ਇੱਥੇ ਭਿਆਨਕ ਭਿਆਨਕ ਦੁੱਖਾਂ ਵਾਲੇ, ਕੈਂਸਰ ਵਾਲੇ, ਬਾਹਰ ਦੀਆਂ ਕਸਰਾਂ ਵਾਲੇ ਤੇ ਆਦਿਕ ਸਭ ਠੀਕ ਹੋ ਕੇ ਜਾਂਦੇ ਹੈ। ਸਤਿਗੁਰਾਂ ਨੇ ਸੁਭਾਵਿਕ ਬਚਨ ਛੱਡ ਦਿੱਤਾ ਕਿ ਬਾਬਾ ਸਾਵਣਮਲ ਜੀ, ਇਹ ਝੱਲੀ ਨੂੰ ਦੱਸਿਆ ਨਹੀਂ ਜਾਂ ਇਸ ਝੱਲੀ ਨੂੰ ਗੁਰੂ ਕੀ ਸੰਗਤ ਨਹੀਂ ਚੰਗੀ ਲੱਗੀ। ਸਤਿਗੁਰਾਂ ਦੇ ਇਹ ਬਚਨ ਸੁਭਾਵਿਕ ਕਹਿਣ ਦੀ ਦੇਰ ਸੀ, ਸਾਧ ਬਚਨ ਟਾਧਾ। ਇਹ ਰਾਣੀ ਜਿਹੜੀ ਪਾਗਲ ਹੋ ਗਈ, ਇਹਨੇ ਬਹੁਤ ਸਾਰੇ ਖਰੁੰਡੇ ਮਾਰਨਾ ਕੀਤੇ, ਬਾਬਾ ਜੀ ਦੇ ਕੱਪੜੇ ਵੀ ਫਾੜ ਦਿੱਤੇ ਅਤੇ ਨਿਉਂਦਰਾ ਮਾਰੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਪਿੱਛੇ ਤੁਸੀਂ ਦਰਸ਼ਨੀ ਦਿਉੜੀ ਦੇਖ ਰਹੇ ਹੋ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਧੰਨ ਸ਼੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਦੇ ਪਵਿੱਤਰ ਜੋੜਾ ਸਾਹਿਬ ਦੇ ਇਸ ਸਥਾਨ ਤੇ ਦਰਸ਼ਨ ਕਰਵਾਏ ਜਾਂਦੇ ਨੇ। ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਪਿੰਡ Saidewala. ਪਿੰਡ Saidewala ਦੇ ਵਿੱਚ ਇਸ ਵੇਲੇ ਅਸੀਂ ਖੜ੍ਹੇ ਹਾਂ ਤੇ ਇਸ ਸਥਾਨ ਤੇ ਧੰਨ ਗੁਰੂ ਅਮਰਦਾਸ ਜੀ ਦੇ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਨੇ। ਇਸ ਜੋੜੇ ਦੇ ਛੁਹਾਉਣ ਨਾਲ ਲੱਖਾਂ ਜਿਹੜੇ ਰੋਗ ਨੇ ਉਹ ਦੂਰ ਹੁੰਦੇ ਨੇ। ਜਿਸ ਤਰ੍ਹਾਂ ਕਿ ਜੇ ਕੋਈ ਕਮਲਾ ਹੈ, ਜੇ ਕਿਸੇ ਹਲਕੇ ਕੁੱਤੇ ਨੇ ਕੱਟਿਆ ਉਹਨੂੰ ਹਲਕਾ ਹੋਇਆ ਹੈ, ਜਾਂ ਫਿਰ ਕੋਈ ਕੋਹੜੀ ਹੈ, ਇਹ ਕਿਸੇ ਤਰ੍ਹਾਂ ਦਾ ਵੀ ਰੋਗ ਹੈ, ਇਸ ਸਥਾਨ ਤੇ ਧੰਨ ਗੁਰੂ ਅਮਰਦਾਸ ਜੀ ਦੇ ਜਿਹੜਾ ਜੋੜੇ ਦਾ ਵਰ ਹੈ, ਜੋੜੇ ਨੂੰ ਵਰ ਮਿਲਿਆ ਹੋਇਆ, ਉਸ ਪਵਿੱਤਰ ਜੋੜੇ ਦੇ ਤਨ ਨਾਲ ਛੁਹਾਉਣ ਨਾਲ ਉਹ ਜਿਹੜੇ ਸਾਰੇ ਦੁੱਖ ਦਰਦ ਨੇ ਉਹ ਦੂਰ ਹੁੰਦੇ ਨੇ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਨਾਲੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਸਰਵਣ ਕਰਦੇ ਹਾਂ। ਤੇ ਆਓ ਦਰਸ਼ਨ ਕਰਦੇ ਹਾਂ ਜੀ ਉਸ ਪਵਿੱਤਰ ਜੋੜਾ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ, ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਅਸੀਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਦਰਸ਼ਨੀ ਡਿਉਢੀ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੈ ਜੀ, ਇਤਿਹਾਸਿਕ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ। ਇੱਥੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਪੜ੍ਹ ਸਕਦੇ ਹੋ। ਸਕਰੀਨਸ਼ਾਟ ਲੈ ਕੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਇੱਥੋਂ ਵੀ ਪੜ੍ਹ ਸਕਦੇ ਹੋ। ਤੇ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਆਪਾਂ ਭਾਈ ਸਾਹਿਬ ਤੋਂ ਸਰਵਣ ਕਰਾਂਗੇ ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਨਾਲ ਹੀ ਉਹ ਪਵਿੱਤਰ ਜੋੜਾ ਸਾਹਿਬ ਦੇ, ਧੰਨ ਗੁਰੂ ਅਮਰਦਾਸ ਜੀ ਦੇ ਜੋੜਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਤੇ ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਪਵਿੱਤਰ ਸਰੋਵਰ ਬਣਿਆ ਹੋਇਆ ਜੀ, ਜਿਹਦੇ ਵਿੱਚ ਸੰਗਤਾਂ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਬਾਕੀ ਮੱਸਿਆ ਵਾਲੇ ਦਿਨ ਇਸ ਸਥਾਨ ਤੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਦੀ, ਇੰਨੀ ਕੁ ਜ਼ਿਆਦਾ ਸੰਗਤ ਹੈ ਜਿਹੜੀ ਇਸ ਸਥਾਨ ਤੇ ਦਰਸ਼ਨਾਂ ਵਾਸਤੇ ਆਉਂਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ, ਨਾਲ ਹੀ ਤੁਹਾਨੂੰ ਉਸ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ ਤੇ ਨਾਲ ਦੀ ਨਾਲ ਭਾਈ ਸਾਹਿਬ ਤੋਂ ਜਿਹੜਾ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਆਪਾਂ ਇਤਿਹਾਸ ਸਰਵਣ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਨਗਰ Saidewala, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ ਆਪ ਗੁਰੂ ਕੀਆਂ ਸਿੱਖ ਸੰਗਤਾਂ ਦੇ ਨਾਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵਿਚਾਰ ਸਾਂਝੇ ਕਰ ਰਿਹਾ।
ਕਿ ਜੋ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਨਗਰ Saidewala ਵਿਖੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਜੋੜਾ ਸਾਹਿਬ ਨੇ, ਉਹਨਾਂ ਦੇ ਸਬੰਧ ਵਿੱਚ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਨੇ ਕਿ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਾਹਿਬ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਪੱਤਿਆਂ ਦੀ ਪੱਤ, ਨਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੋਇੰਦਵਾਲ ਨਗਰੀ ਵਿਖੇ ਗੁਰਤਾ ਗੱਦੀ ਤੇ ਸੁਭਾਏਮਾਨ ਸੀ। ਬੇਅੰਤ ਗੁਰੂ ਕੀਆਂ ਸਿੱਖ ਸੰਗਤਾਂ ਸਤਿਗੁਰਾਂ ਦੇ ਚਰਨਾਂ ਵਿੱਚੋਂ ਬਖਸ਼ਿਸ਼ਾਂ ਲੈ ਕੇ ਤੇ ਧੰਨਤਾ ਦੇ ਯੋਗ ਬਣਦੇ ਆ। ਸਤਿਗੁਰਾਂ ਨੇ ਸਭ ਤੋਂ ਪਹਿਲੇ ਗੋਇੰਦਵਾਲ ਨਗਰੀ ਵਿਖੇ ਬਾਹਰੋਂ ਆਉਣ ਵਾਲੀਆਂ ਸੰਗਤਾਂ ਦੇ ਵਸੇਬੇ ਵਾਸਤੇ ਕਮਰੇ ਤਿਆਰ ਕੀਤੇ। ਉਸ ਤੋਂ ਬਾਅਦ ਲੰਗਰ ਦੀ ਪ੍ਰਥਾ, ਪਹਿਲੇ ਪੰਗਤ ਪਾਸੇ ਸੰਗਤ, ਕਿ ਜਿਹੜਾ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ ਉਹਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਖੁਸ਼ੇ ਪ੍ਰਾਪਤ ਹੋਣਗੇ। ਅਤੇ ਨਾਲ ਹੀ ਸਤਿਗੁਰਾਂ ਨੇ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ 22 ਪ੍ਰਚਾਰਕ ਸਥਾਪਿਤ ਕੀਤੇ, ਜਿਹਦੇ ਵਿੱਚ ਕਿ ਕੁਝ ਬੀਬੀਆਂ ਨੂੰ ਵੀ ਹਿੱਸੇਦਾਰੀ ਮਿਲੀ ਹੈ, ਕਿਉਂਕਿ ਗੁਰੂ ਪਿਆਰ ਵਾਲਿਓ, ਜਿਸ ਕੌਮ ਦਾ ਪ੍ਰਚਾਰ ਨਹੀਂ ਉਹ ਸਦਾ ਵਾਸਤੇ ਖਤਮ ਹੋ ਜਾਂਦੀ ਹੈ, ਤੇ ਜਿਹੜੇ ਧਰਮ ਦਾ ਪ੍ਰਚਾਰ ਹੈ, ਜਿਸ ਕੌਮ ਦਾ ਪ੍ਰਚਾਰ ਹੈ, ਉਹ ਬੁਲੰਦੀਆਂ ਨੂੰ ਛੂੰਹਦੀ ਹੈ। 22 ਪ੍ਰਚਾਰਕ ਸਥਾਪਿਤ ਕੀਤੇ ਗਏ। ਇਹਨਾਂ ਵਿੱਚੋਂ 9ਵਾਂ ਨੰਬਰ ਸਾਡੇ ਵੱਡਿਆਂ ਦਾ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ ਦਾ, ਜਿਨ੍ਹਾਂ ਨੇ ਕਿ 12 ਸਾਲ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਗੋਇੰਦਵਾਲ ਦੀ ਧਰਤੀ ਤੇ ਸੇਵਾ ਕੀਤੀ। ਜਿੱਥੇ ਸਤਿਗੁਰਾਂ ਨੇ ਅੰਬਾਲਾ ਇਲਾਕਾ ਇਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਦਿੱਤਾ ਗਿਆ, ਉੱਥੇ ਬਾਬਾ ਜੀ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਹੈ। ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆਉਂਦੇ ਹੈ ਅਤੇ ਲੰਗਰ ਬਣਵਾਉਂਦੇ ਆ, ਵਰਤਾਉਂਦੇ ਆ ਤੇ ਬਰਤਨ ਸਾਫ਼ ਕਰਦੇ ਆ। ਇਹ ਘਾਲ ਕਮਾਈ 12 ਸਾਲ ਨਿਰੰਤਰ ਜਾਰੀ ਰਹੀ ਹੈ। ਦੂਸਰੇ ਪਾਸੇ ਸਤਿਗੁਰਾਂ ਨੇ ਸਮੇਂ ਅਨੁਸਾਰ ਇੱਕ ਕੌਤਕ ਵਰਤਾਣਾ ਕੀਤਾ ਕਿ ਜਿਸ ਰਾਜੇ ਨੇ ਆਪਣਾ ਪੁੱਤਰ ਮਰਿਆ ਹੋਇਆ ਜਿੰਦਾ ਹੋਣ ਦੇ ਸਬੰਧ ਵਿੱਚ ਖੁਸ਼ੀ ਵਜੋਂ ਸਾਰੀਆਂ ਸੰਗਤਾਂ ਦੇ ਕਮਰੇ ਬਣਾਉਣ ਵਾਸਤੇ ਲੱਕੜ ਭੇਜੀ ਸੀ ਦਿਆਰ ਦੀ, ਜਦੋਂ ਬਾਬਾ ਸਾਵਣਮਲ ਜੀ ਸਤਿਗੁਰਾਂ ਦੇ ਭਤੀਜੇ ਉਹਨਾਂ ਪਾਸੋਂ ਆਉਂਦੇ ਐ ਤੇ ਉਹ ਰਾਜਾ ਨਾਲ ਦਰਸ਼ਨ ਕਰਨ ਵਾਸਤੇ ਆਉਂਦਾ। ਜਦੋਂ ਰਾਜਾ ਦਰਸ਼ਨ ਕਰਨ ਵਾਸਤੇ ਆਉਂਦਾ ਤੇ ਬਾਬਾ ਸਾਵਣਮਲ ਜੀ ਨੇ ਆਗਿਆ ਮੰਗੀ, ਸਤਿਗੁਰਾਂ ਨੇ ਆਗਿਆ ਤੇ ਦੇ ਦਿੱਤੀ, ਪਰ ਕਹਿ ਦਿੱਤਾ ਕਿ ਬਾਬਾ ਸਾਵਣਮਲ ਜੀ, ਰਾਜੇ ਦੀਆਂ ਰਾਣੀਆਂ ਨੂੰ ਤੁਸੀਂ ਸਮਝਾ ਦਿਓ ਕਿ ਜੋ ਗੁਰੂ ਦਰਬਾਰ ਦੀ ਮਰਯਾਦਾ ਉਹਦੇ ਅਨੁਸਾਰ ਤੁਸਾਂ ਨੇ ਆ ਕੇ ਦਰਸ਼ਨਦਾਰੇ ਕਰਨੇ ਹੈ ਤੇ ਗੁਰੂ ਦਰਬਾਰ ਦੀਆਂ ਬਖਸ਼ਿਸ਼ਾਂ ਲੈਣੀਆਂ। ਘੁੰਡ ਨਹੀਂ ਕੱਢਣਾ, ਜਿਹਨੂੰ ਕਿ ਮਾਲਵੇ ਦਾ ਇਲਾਕਾ ਪੱਲਾ ਨਹੀਂ ਕਰਨਾ ਕਹਿ ਦਿੰਦਾ, ਅੱਡੋ ਅੱਡ ਆਪੋ ਆਪਣੀਆਂ ਬੋਲੀਆਂ, ਤੇ ਹਾਰ ਸ਼ਿੰਗਾਰ ਕਰਕੇ ਨਹੀਂ ਆਉਣਾ ਕਿਸੇ ਨੇ। ਹੁਣ ਜਦੋਂ ਰਾਜਾ ਸਤਿਗੁਰਾਂ ਦੇ ਦਰਸ਼ਨਦਾਰੇ ਕਰਨ ਵਾਸਤੇ ਆਇਆ, ਜਿਹੜੀ ਸੱਤਵੀਂ ਰਾਣੀ ਸੀ ਸੱਜ ਵਿਆਹੀ, ਉਹਨੇ ਸ਼ਰਮ ਦੀ ਮਾਰੀ ਨੇ ਘੁੰਡ ਕੱਢ ਲਿਆ। ਸਤਿਗੁਰਾਂ ਨੇ ਸੁਭਾਵਿਕ ਬਚਨ ਛੱਡ ਦਿੱਤਾ ਕਿ ਬਾਬਾ ਸਾਵਣਮਲ ਜੀ, ਇਹ ਝੱਲੀ ਨੂੰ ਦੱਸਿਆ ਨਹੀਂ ਜਾਂ ਇਸ ਝੱਲੀ ਨੂੰ ਗੁਰੂ ਕੀ ਸੰਗਤ ਨਹੀਂ ਚੰਗੀ ਲੱਗੀ।
ਸਤਿਗੁਰਾਂ ਦੇ ਇਹ ਬਚਨ ਸੁਭਾਵਿਕ ਕਹਿਣ ਦੀ ਦੇਰ ਸੀ, ਸਾਧ ਬਚਨ ਟਾਧਾ, ਇਹ ਰਾਣੀ ਜਿਹੜੀ ਪਾਗਲ ਹੋ ਗਈ, ਜੰਗਲਾਂ ਨੂੰ ਦੌੜ ਗਈ। ਪਰ ਬੜਾ ਸਾਰਾ ਲੱਭਿਆ ਰਾਜੇ ਨੇ, ਨਹੀਂ ਲੱਭੀ। ਰਾਜਾ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਕੇ ਤੇ ਆਪਣੇ ਦੇਸ਼ ਨੂੰ ਚਲਿਆ ਗਿਆ। ਹੁਣ ਪਿੱਛੇ ਬਾਬਾ ਸਾਵਣਮਲ ਜੀ ਹਰ ਰੋਜ਼ ਲੰਗਰਾਂ ਵਾਸਤੇ ਲੱਕੜ ਲੈਣ ਵਾਸਤੇ ਜਾਂਦੇ ਹੈ। ਹੁਣ ਸਮਾਂ ਆਪਣੀ ਚਾਲ ਚੱਲਦਾ ਗਿਆ। ਇੱਕ ਦਿਨ ਐਸਾ ਸਮਾਂ ਆਇਆ, ਇਹ ਰਾਣੀ ਨੇ ਬਾਬਾ ਸੱਚਨ ਸਾਜੀ ਨੂੰ ਘੇਰ ਲਿਆ। ਬੜੀ ਮੁਸ਼ਕਲ ਦੇ ਨਾਲ ਬਾਬਾ ਸੱਚਨ ਸਾਜੀ ਨੇ ਆਪਣੇ ਆਪ ਨੂੰ ਇਹ ਤੋਂ ਛਡਵਾਇਆ, ਇੱਕ ਦੋ ਲੱਕੜਾਂ ਮਾਰ ਕੇ। ਇਹਨੇ ਬਹੁਤ ਸਾਰੇ ਖਰੁੰਡੇ ਮਾਰਨਾ ਕੀਤੇ, ਬਾਬਾ ਜੀ ਦੇ ਕੱਪੜੇ ਵੀ ਫਾੜ ਦਿੱਤੇ ਅਤੇ ਨਿਉਂਦਰਾਂ ਮਾਰੀਆਂ, ਕਿਉਂਕਿ ਪਾਗਲ ਹੋਣ ਕਰਕੇ ਬਹੁਤ ਵੱਡੇ ਵੱਡੇ ਨਹੁੰ ਵਧੇ ਹੋਏ ਸੀ ਤੇ ਬਾਬਾ ਜੀ ਦੇ ਸਰੀਰ ਵਿੱਚੋਂ ਖੂਨ ਵੀ ਸਿੰਮਣ ਲੱਗ ਗਿਆ। ਸਮਾਂ ਕਾਫੀ ਲੱਗ ਗਿਆ। ਲੱਕੜਾਂ ਵੀ ਥੋੜ੍ਹੀਆਂ ਲੈ ਕੇ ਜਦੋਂ ਗੁਰੂ ਕੇ ਲੰਗਰਾਂ ਵਿੱਚ ਆਏ ਤੇ ਸਿੱਖਾਂ ਨੇ ਦੇਖ ਕੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਕਿ ਜਾਪਦਾ ਕਿ ਬਾਬਾ ਸੱਚਨ ਸਾਜੀ ਕਿਸੇ ਨਾਲ ਲੜ ਕੇ ਆਏ ਹੈ, ਜਿਹੜਾ ਕਿ ਸਰੀਰ ਵਿੱਚੋਂ ਖੂਨ ਸਿੰਮ ਰਿਹਾ। ਸਿੱਖਾਂ ਨੇ ਸਤਿਗੁਰਾਂ ਦੇ ਪਾਸ ਬੇਨਤੀ ਕੀਤੀ ਤੇ ਸਤਿਗੁਰਾਂ ਨੇ ਬੁਲਾਇਆ। ਹੁਣ ਜਾਨੀ ਜਾਣ ਸਤਿਗੁਰੂ ਜੀ ਮਹਾਰਾਜ ਤੇ ਜਾਣਦੇ ਸੀ। ਸਤਿਗੁਰਾਂ ਨੇ ਪੁੱਛਿਆ ਤੇ ਸੱਚਨ ਸਾਜੀ ਕਹਿਣ ਲੱਗੇ, ਸਤਿਗੁਰੂ ਜੀ, ਜੰਗਲ ਦੇ ਵਿੱਚ ਇੱਕ ਬੜੀ ਭਿਆਨਕ ਬਲਾ ਹੈ। ਅੱਜ ਮੈਂ ਬੜੀ ਮੁਸ਼ਕਲ ਦੇ ਨਾਲ ਉੱਥੋਂ ਛੁੱਟ ਕੇ ਆਇਆ, ਕਿਉਂਕਿ ਉੱਥੇ ਤੇ ਕੋਈ ਛਡਾਉਣ ਵਾਲਾ ਵੀ ਨਹੀਂ ਸੀ ਤੇ ਇਸੇ ਵਾਸਤੇ ਅੱਜ ਸੇਵਾ ਵਿੱਚ ਵੀ ਵਿਘਨ ਪੈ ਗਿਆ, ਬਹੁਤ ਘੱਟ ਸੇਵਾ ਹੋਣਾ ਕੀਤੀ ਹੈ ਤੇ ਕੱਲ੍ਹ ਨੂੰ ਮੈਂ ਹੋਰ ਕਿਸੇ ਪਾਸੇ ਵੱਲ ਜਾਵਾਂਗਾ। ਸਤਿਗੁਰੂ ਜੀ ਮਹਾਰਾਜ ਹੱਸ ਪਏ ਤੇ ਕਹਿਣ ਲੱਗੇ, ਬਾਬਾ ਸੱਚਨ ਸੱਚ ਜੀ, ਉਹ ਕੋਈ ਬਲਾ ਨਹੀਂ, ਡੈਣ ਨਹੀਂ, ਉਹ ਤਾਂ ਰਾਜੇ ਦੀ ਰਾਣੀ ਹੈ ਜਿਹੜੀ ਇੱਥੋਂ ਬਚਨਾਂ ਦੇ ਨਾਲ ਪਾਗਲ ਹੋਈ ਹੈ ਤੇ ਕੱਲ੍ਹ ਨੂੰ ਤੁਸੀਂ ਉਸ ਪਾਸੇ ਹੀ ਜਾਣਾ, ਜਦੋਂ ਜਾਣਾ ਸਵੇਰੇ ਤੇ ਸਾਡੇ ਪਾਸ ਹੋ ਕੇ ਜਾਣਾ। ਬਾਬਾ ਸੱਚਨ ਸੱਚ ਜੀ ਨੇ ਸੱਤ ਬਚਨ ਕਹਿ ਕੇ ਤੇ ਜਾਣਾ ਕੀਤਾ, ਰਾਤ ਵਿਸ਼ਰਾਮ ਕੀਤਾ। ਅਗਲੀ ਸਵੇਰ ਜਦੋਂ ਜਾਣ ਲੱਗੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ। ਉਸ ਵਕਤ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਜੋੜਾ ਸਾਹਿਬ ਬਾਬਾ ਸੱਚਨ ਸੱਚ ਜੀ ਨੂੰ ਦਿੱਤੇ ਕਿ ਬਾਬਾ ਸੱਚਨ ਸਾਹਿਬ ਜੀ, ਜਦੋਂ ਵੀ ਉਹ ਆਏਗੀ ਉਹਦੇ ਤਨ ਨਾਲ ਛੁਹਾ ਦਿਓ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਹਿਮਤ ਹੋ ਜਾਏਗੀ, ਰਾਣੀ ਜਿਹੜੀ ਉਹ ਠੀਕ ਹੋ ਜਾਏਗੀ। ਇਸੇ ਤਰ੍ਹਾਂ ਹੀ ਹੋਇਆ। ਜਦੋਂ ਬਾਬਾ ਸੱਚਨ ਸਾਹਿਬ ਜੀ ਗਏ, ਇੱਕ ਚਾਦਰ ਵਿੱਚ ਵਲੇਟ ਕੇ ਇੱਕ ਦਰਖਤ ਦੇ ਦਸਾਂਗ ਤੇ ਜੋੜਾ ਸਾਹਿਬ ਰੱਖਿਆ ਤੇ ਬਾਲਣ ਇਕੱਠਾ ਕਰਨ ਲੱਗੇ ਹੈ। ਜਦੋਂ ਬਾਲਣ ਇਕੱਠਾ ਕਰਨ ਤੇ ਜਾ ਰਹੇ ਸੀ ਤੇ ਕੱਲ੍ਹ ਦੀ ਤਰ੍ਹਾਂ ਫੇਰ ਇਹ ਰਾਣੀ ਛਾਲਾਂ ਮਾਰਦੀ, ਚੀਕਾਂ ਮਾਰਦੀ ਆਈ ਬਾਬਾ ਸੱਚਨ ਸਾਹਿਬ ਜੀ ਵੱਲੇ। ਇਹ ਬਾਬਾ ਸੱਚਨ ਸਾਹਿਬ ਜੀ ਨੇ ਫਟਾਫਟ ਜੋੜਾ ਸਾਹਿਬ ਸੰਭਾਲਿਆ। ਜਦੋਂ ਲਾਗੇ ਆਈ ਤੇ ਮੱਥੇ ਦੇ ਨਾਲ ਛੁਹਾ ਦਿੱਤਾ। ਜਦੋਂ ਮੱਥੇ ਨਾਲ ਛੁਹਾਇਆ, ਛੂੰਹਦਿਆਂ ਸਾਰ ਹੀ ਇਹਨੂੰ ਸ਼ੁੱਧ ਬੁੱਧ ਆ ਗਈ। ਇਹ ਪਿੱਛਾ ਕਰਕੇ ਬੈਠ ਗਈ, ਕਿਉਂਕਿ ਨੰਗੀ ਹਾਲਤ ਵਿੱਚ ਸੀ, ਨਗੀਨ ਸੀ, ਕਿਉਂਕਿ ਜੋ ਪਾਗਲਾਂ ਦਾ ਕੰਮ ਹੁੰਦਾ, ਕੱਪੜੇ ਸਾਰੇ ਫਾੜ ਦਿੱਤੇ ਸੀ, ਕਾਫੀ ਸਮਾਂ ਬੀਤ ਗਿਆ ਸੀ। ਹੁਣ ਬਾਬਾ ਸੱਚਨ ਸਾਜੀ ਨੇ ਆਪਣੇ ਮੋਢੇ ਵਾਲਾ ਭੂਰਾ, ਕਿਉਂਕਿ ਪੁਰਾਣੇ ਬਜ਼ੁਰਗ ਮੋਢੇ ਤੇ ਚਾਦਰਾ ਰੱਖਦੇ ਸੀ ਜਾਂ ਭੂਰਾ ਰੱਖਦੇ ਸੀ, ਬਾਬਾ ਸੱਚਨ ਸਾਜੀ ਨੇ ਉਹ ਚਾਦਰ ਦੇਣਾ ਕੀਤੀ, ਇਸ ਰਾਣੀ ਨੇ ਤਨ ਢੱਕਿਆ। ਤੇ ਜਦੋਂ ਬਾਬਾ ਸੱਚਨ ਸਾਜੀ ਲੱਕੜਾਂ ਲੈ ਕੇ ਆਉਣ ਲੱਗੇ ਤੇ ਇਸ ਰਾਣੀ ਨੇ ਅੱਗੇ ਹੋ ਕੇ ਬੇਨਤੀ ਕੀਤੀ, ਗੁਰੂ ਕੇ ਸਿੱਖਾ, ਜਿੱਥੇ ਮੇਰੇ ਉੱਤੇ ਇਤਨਾ ਵੱਡਾ ਪਰਉਪਕਾਰ ਕੀਤਾ ਈ, ਮੈਨੂੰ ਸ਼ੁੱਧ ਬੁੱਧ ਆਉਣਾ ਕੀਤੀ, ਮੈਂ ਠੀਕ ਹੋਈ ਹਾਂ, ਉੱਥੇ ਮੇਰੇ ਉੱਤੇ ਇੱਕ ਹੋਰ ਕਿਰਪਾ ਕਰਕੇ ਮੈਨੂੰ ਆਪਣੇ ਸਤਿਗੁਰਾਂ ਦੇ ਚਰਨਾਂ ਵਿੱਚ ਲੈ ਜਾ, ਕਿਉਂਕਿ ਮੈਂ ਕੁਤਾਹੀ ਕੀਤੀ ਸਤਿਗੁਰਾਂ ਦੇ ਹੁਕਮ ਦੀ ਤੋਹੀਨ ਕੀਤੀ ਤੇ ਇਤਨਾ ਵੱਡਾ ਦੁੱਖ ਪਾਣਾ ਕੀਤਾ। ਕਿੱਥੇ ਮੈਂ ਰਾਜੇ ਦੀ ਰਾਣੀ ਮਹਿਲਾਂ ਵਿੱਚ ਐਸ਼ੋ ਆਰਾਮ ਦੀ ਜ਼ਿੰਦਗੀ ਕਰਦੀ ਸੀ, ਆਨੰਦ ਲੈਂਦੀ ਸੀ, ਪਰ ਇਤਨਾ ਵੱਡਾ ਦੁੱਖ ਪਾਣਾ ਕੀਤਾ, ਮੈਂ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀ ਇਹ ਭੁੱਲ ਬਖਸ਼ਾ ਲਵਾਂ, ਕਿਤੇ ਅੱਗੇ ਜਾ ਕੇ ਮੈਨੂੰ ਨਰਕਾਂ ਦੇ ਵਿੱਚ ਨਾ ਪੈਣਾ ਪਵੇ। ਇਹ ਰਾਣੀ ਜਿਹੜੀ ਹੈ ਥੋੜਾ ਬਾਲਣ ਚੁੱਕ ਕੇ ਤੇ ਬਾਬਾ ਸੱਚਨ ਸਾਜੀ ਦੇ ਪਿੱਛੇ ਪਿੱਛੇ ਗੁਰੂ ਦਰਬਾਰ ਵਿੱਚ ਆਈ। ਇਹ ਸਤਿਗੁਰਾਂ ਨੇ ਕੌਤਕ ਵਰਤਾਇਆ ਸੀ। ਸਤਿਗੁਰੂ ਜੀ ਸਿੰਘਾਸਨ ਤੋਂ ਉੱਠੇ, ਅੱਗੋਂ ਦੀ ਹੋ ਕੇ ਹੱਸ ਕਰਕੇ ਸਤਿਗੁਰੂ ਜੀ ਮਹਾਰਾਜ ਕਹਿਣ ਲੱਗੇ, ਵਾਹ ਬਾਬਾ ਸੱਚਨ ਸਾਜੀ, ਬੜੀ ਸੋਹਣੀ ਜੋੜੀ ਫੱਬੀ ਹੈ। ਤੇ ਬਾਬਾ ਸੱਚਨ ਸਾਜੀ ਬਾਲਣ ਦੀ ਪੰਡ ਸੁੱਟ ਕੇ ਸਤਿਗੁਰਾਂ ਅੱਗੇ ਬੇਨਤੀ ਕਰਦੇ, ਕਹਿੰਦੇ ਸਤਿਗੁਰੂ ਮੈਂ ਤੇ ਅੱਗੇ ਸ਼ਾਦੀਸ਼ੁਦਾ, ਮੇਰੇ ਬੱਚੇ ਨੇ ਤੇ ਮੈਂ ਤੇ ਸੇਵਾ ਕਰਨ ਵਾਸਤੇ ਆਇਆ ਸੀ, ਜੇ ਇਸ ਨੂੰ ਲੈ ਗਿਆ ਤੇ ਮੇਰੀ ਪਹਿਲੀ ਸਿੱਖਣੀ ਜਿਹੜੀ ਹੈ ਉਹ ਕਲੇਸ਼ ਕਰੇਗੀ ਤੇ ਕਹੇਗੀ ਭਾਗਾਂ ਵਾਲਿਆ ਗਿਆ ਤੇ ਸੇਵਾ ਕਰਨ ਸੀ, ਇਹ ਬਲਾ ਕਿੱਥੋਂ ਲੈ ਆਏ ਹੈ, ਘਰ ਦੇ ਵਿੱਚ ਬੜਾ ਕਲੇਸ਼ ਹੋਏਗਾ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਕਿ ਬਾਬਾ ਸੱਚਨ ਸਾਜੀ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਦਾ ਹੁਕਮ ਹੈ, ਹੁਕਮ ਮੰਨਿਆ ਹੋਇਆ ਪ੍ਰਵਾਨ ਤਾਂ ਦਰਗਹਿ ਕਾ ਮਹਿਲ ਪਾਇਸੀ। ਇਹ ਹੁਕਮ ਹੈ, ਇਹ ਤੁਹਾਨੂੰ ਪ੍ਰਵਾਨ ਕਰਨਾ ਪੈਣਾ, ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਪਏਗਾ। ਸਤਿਗੁਰਾਂ ਨੇ ਇਹ ਰਾਣੀ ਨੂੰ ਜਿੱਥੇ ਬਾਬਾ ਜੀ ਦੇ ਲੜ ਲਾਇਆ, ਉੱਥੇ ਆਪਣੇ ਚਰਨਾਂ ਦੇ ਦੋਨੋਂ ਜੋੜਾ ਸਾਹਿਬ ਬਖਸ਼ਿਸ਼ ਕਰਕੇ ਬੇਅੰਤ ਵਰ ਦੇਣਾ ਕੀਤੇ, ਜਿੱਥੇ ਕਿ ਖਾਸ ਵਰ ਇਹ ਨੇ, ਇੱਕ ਜਿਹੜਾ ਕਿ ਮੈਂਟਲੀ ਕੋਈ ਹੋ ਜਾਏ ਪਾਗਲਪਨ, ਇੱਕ ਜਿਹਨੂੰ ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ ਉਸ ਤੋਂ ਪਹਿਲੋਂ ਇੱਥੇ ਆਉਣਾ ਚਾਹੀਦਾ ਹੈ। ਤੇ ਤੀਸਰਾ ਕੋਹੜੀ ਬੰਦਾ, ਜਿਹਨੂੰ ਕੋਈ ਕੋਹੜ ਹੋਵੇ, ਹਜੀਰਾਂ ਦਾ ਰੋਗ, ਜਿਹੜਾ ਕੋਹੜ ਦਾ ਰੋਗ ਹੈ, ਇੱਥੇ ਆ ਜਾਣ ਤੇ ਜੋ ਦੱਸੀ ਹੋਈ ਮਰਜ਼ਾਦਾ ਉੱਦਾਂ ਕਰਨ ਤੇ ਬਿਲਕੁਲ ਠੀਕ ਹੋ ਜਾਂਦੇ ਆ। ਬਾਕੀ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ, ਜਿਹੜੀ ਵੀ ਸ਼ਰਧਾ ਧਾਰ ਕੇ ਆਉਂਦੇ ਆ, ਇੱਥੇ ਭਿਆਨਕ ਭਿਆਨਕ ਦੁੱਖਾਂ ਵਾਲੇ, ਕੈਂਸਰ ਵਾਲੇ, ਬਾਹਰ ਦੀਆਂ ਕਸਰਾਂ ਵਾਲੇ ਤੇ ਆਦਿਕ ਸਭ ਠੀਕ ਹੋ ਕੇ ਜਾਂਦੇ ਆ। ਤੇ ਗੁਰੂ ਕੀਆਂ ਸਿੱਖ ਸੰਗਤਾਂ ਦੇ ਇਸ ਸਹਾਇਤਾ ਦੇ ਨਾਲ ਇਹਨਾਂ ਸੇਵਾ ਨੂੰ ਮੁੱਖ ਰੱਖਦੇ ਹੋਇਆਂ ਦਰਸ਼ਨੀ ਡਿਉਢੀ ਬਣੀ ਹੈ, ਦੀਵਾਨ ਹਾਲ ਬਣਿਆ ਅਤੇ ਦਰਬਾਰ ਸਾਹਿਬ ਦੀ ਪਹਿਲੀ ਇਮਾਰਤ ਛੋਟੀ ਸੀ, ਹੁਣ ਉਸ ਨੂੰ ਵਧਾ ਕਰਕੇ ਤੇ ਵੱਡੀ ਇਮਾਰਤ ਸੁੰਦਰ ਬਣਾਈ ਜਾ ਰਹੀ ਹੈ। ਗੁਰੂ ਕਾ ਲੰਗਰ ਆਲੀਸ਼ਾਨ ਬਣਿਆ, ਸੰਗਤਾਂ ਦੇ ਰਹਿਣ ਵਾਸਤੇ 200-250 ਦੇ ਕਰੀਬ ਕਮਰਾ ਹੈ। ਬੜੀ ਦੂਰ ਦੂਰ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਅਤੇ ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ। ਜਿਵੇਂ ਜਿਵੇਂ ਦੁਖੀ ਲੋਕ ਆਉਂਦੇ ਹੈ, ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਦੇ, ਉਸ ਤੋਂ ਬਾਅਦ ਸਤਿਗੁਰਾਂ ਦੇ ਚਰਨਾਂ ਦੇ ਜੋੜਾ ਸਾਹਿਬ ਆਪਣੇ ਤਨ ਨਾਲ ਛੁਹਾ ਕੇ ਦੁੱਖਾਂ ਤੋਂ ਰਹਿਤ ਹੁੰਦੇ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਨੂੰ ਦੁੱਖ ਹੈ ਜੋ ਕਿ ਕਿਤੋਂ ਵੀ ਇਲਾਜ ਨਹੀਂ ਹੋ ਰਿਹਾ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਿ ਉਹਨਾਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਚਰਨਾਂ ਵਿੱਚ ਪਹੁੰਚੀਏ ਤੇ ਸਤਿਗੁਰਾਂ ਦੇ ਦਰਸ਼ਨਦਾਰੇ ਕਰਕੇ, ਸਤਿਗੁਰਾਂ ਦੇ ਜੋੜਾ ਸਾਹਿਬ ਦੇ ਦਰਸ਼ਨਦਾਰੇ ਕਰਕੇ ਦੁੱਖਾਂ ਤੋਂ ਰਹਿਤ ਹੋਈਏ ਤੇ ਸੁੱਖਾਂ ਦੀ ਪ੍ਰਾਪਤੀ ਕਰੀਏ। ਇਹ ਨਗਰ ਜਿਹੜਾ ਹੈ, ਇਹ ਗੁਰਦੁਆਰਾ ਜਿਹੜਾ ਇਹ ਨਗਰ Saidewala, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਹੈ।
ਜਿਹਨੇ ਟ੍ਰੇਨ ਰਾਹੀਂ ਫਿਰੋਜ਼ਪੁਰ ਵੱਲੋਂ ਆਉਣਾ ਹੈ, ਬੁਢਲਾਡਾ ਸਟੇਸ਼ਨ ਹੈ। ਜਿਹਨੇ ਦਿੱਲੀ ਵੱਲੋਂ ਆਉਣਾ ਹੈ, ਬਰੇਟਾ ਜਾਂ ਬੁਢਲਾਡਾ, ਇਹ ਦੋ ਸਟੇਸ਼ਨ ਲੱਗਦੇ ਹੈ। ਅਤੇ ਇਸ ਬੁਢਲਾਡੇ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਇਹ ਨਗਰ ਸਥਿਤ ਹੈ। ਬਹੁਤ ਸਾਰੀਆਂ ਬੱਸਾਂ ਜਿਹੜੀਆਂ ਸਾਰੀ ਦਿਹਾੜੀ ਅੱਧਾ ਘੰਟਾ ਘੰਟੇ ਬਾਅਦ ਆਉਂਦੀਆਂ ਰਹਿੰਦੀਆਂ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕੇ ਸਤਿਗੁਰਾਂ ਦੇ ਜੋੜਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਦੁੱਖਾਂ ਤੋਂ ਰਹਿਤ ਹੋਈਏ ਤੇ ਸੁੱਖਾਂ ਦੀ ਪ੍ਰਾਪਤੀ ਕਰੀਏ। ਇਹ ਇੱਥੋਂ ਦਾ ਜਿਹੜਾ ਸੰਖੇਪ ਇਤਿਹਾਸ ਮੈਂ ਆਪ ਗੁਰੂ ਕੀਆਂ ਸਿੱਖ ਸੰਗਤਾਂ ਦੇ ਨਾਲ ਸਾਂਝਾ ਕੀਤਾ। ਆਸ ਹੈ ਕਿ ਸੰਗਤਾਂ ਸਰਵਣ ਕਰਨਗੀਆਂ ਤੇ ਜ਼ਰੂਰ ਪਰ ਜ਼ਰੂਰ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਵਾ ਕੇ ਤੇ ਸਤਿਗੁਰਾਂ ਦੇ ਜੋੜਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਧੰਨਤਾ ਦੇ ਯੋਗ ਬਣਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦੀ ਜਿਹੜੀ ਸੇਵਾ ਹੈ ਉਹ ਚੱਲ ਰਹੀ ਹੈ। ਇੱਧਰ ਬੈਕ ਸਾਈਡ ਇਹ ਜਿਹੜਾ ਤੁਸੀਂ ਸਾਹਮਣੇ ਇਮਾਰਤ ਬਣੀ ਦੇਖ ਰਹੇ ਹੋ, ਤਾਂ ਇੱਧਰ ਬੈਕ ਸਾਈਡ ਕੁਝ ਕੁ ਸਾਲਾਂ ਤੱਕ ਜਿਹੜਾ ਆ ਇਸ ਸਥਾਨ ਤੇ ਤੁਹਾਨੂੰ ਇਹੀ ਇਮਾਰਤ ਦੇਖਣ ਨੂੰ ਮਿਲੂਗੀ। ਇਸ ਸਥਾਨ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ ਸੰਗਤਾਂ ਦੇ ਵੱਲੋਂ, ਤੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ, ਨਵੀਂ ਇਮਾਰਤ ਬਣ ਰਹੀ ਹੈ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਉਸਾਰਿਆ ਜਾ ਰਿਹਾ। ਤੇ ਇੱਧਰ ਤੁਹਾਨੂੰ ਦਿਖਾਇਆ ਕਿ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਹੈ। ਬਾਕੀ ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਹੈ, ਰੂਮ ਵਗੈਰਾ ਇੱਥੇ ਮਿਲ ਜਾਂਦੇ ਨੇ, ਕਿਉਂਕਿ ਦੂਰ ਦੂਰ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ, ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ ਇੱਥੇ ਤੇ ਸੰਗਤਾਂ ਇੱਥੇ ਆਪਣੀ ਰਿਹਾਇਸ਼ ਕਰਦੀਆਂ ਨੇ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਜੇ ਕਿਸੇ ਦੇ ਵੀ ਘਰ 'ਚ ਕੋਈ ਕਮਲਾ ਇਨਸਾਨ ਹੈ ਜਾਂ ਕਿਸੇ ਨੂੰ ਕੋਈ ਰੋਗ ਹੈ, ਕਿਸੇ ਨੂੰ ਹਲਕੇ ਕੁੱਤੇ ਨੇ ਕੱਟਿਆ, ਕੋਈ ਕੋਹੜੀ ਹੈ, ਤਾਂ ਉਹਦਾ ਦੁੱਖ ਦਰਦ ਜਿਹੜਾ ਹੈ ਕਿਤੋਂ ਠੀਕ ਨਹੀਂ ਹੋ ਰਿਹਾ, ਡਾਕਟਰ ਹੱਥ ਖੜ੍ਹੇ ਕਰ ਚੁੱਕੇ ਨੇ, ਤਾਂ ਤੁਸੀਂ ਇਸ ਸਥਾਨ 'ਤੇ ਆਓ, ਧੰਨ ਗੁਰੂ ਅਮਰਦਾਸ ਜੀ ਦੇ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰੋ। ਉਸ ਜੋੜਾ ਸਾਹਿਬ ਦੇ ਤਨ ਨਾਲ ਛੂਹਣ ਨਾਲ ਤੁਹਾਡੇ ਲੱਖਾਂ ਜਿਹੜੇ ਰੋਗ ਨੇ ਉਹ ਦੂਰ ਹੋ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।